ਸਾਹਿਬ ਜੀ। ਆਸੁਨ ਪ੍ਰੇਮ ਉਮਾਹੜਾ, ਕਿਉ ਮਿਲੀਏ ਹਰਿ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਨ ਮਿਲਾਵੇ ਮਾਏ। ਸੰਤ ਸਹਾਈ ਪ੍ਰੇਮ ਕੇ, ਹਉ ਤਿਨ ਕੈ ਲਾਗਾ ਪਾਏ। ਬਿਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਆਘਾਏ। ਆਪ ਤਿਆਗ ਬੇਨਤੀ ਕਰਹਿ, ਲੇਹੁ ਪ੍ਰਭੂ ਲੜ ਲਾਏ। ਜੋ ਹਰ ਕੰਤ ਮਿਲਾਈਆਂ, ਸੇ ਵਿਛੜ ਕਤਹਿ ਨ ਜਾਏ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਏ। ਅਸੂ ਸੁਖੀ ਵਸੰਦੀਆਂ, ਜਿਨ੍ਹਾਂ ਮਿਆ ਹਰ ਰਾਏ। ਅਸੂ ਸੁਖੀ ਵਸੰਦੀਆਂ, ਜਿਨ੍ਹਾਂ ਮਿਆ ਹਰ ਰਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਦੀਨ ਦੁਨੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਮੁਬਾਰਕ ਗੋਦ ਦੇ ਅੰਦਰ ਅੰਮ੍ਰਿਤਮਈ ਬਾਣੀ ਦੀ ਵਿਚਾਰ ਦੇ ਨਾਲ ਸਾਂਝ ਪਾਉਣ ਵਾਲੇ ਸਤਸੰਗੀ ਜਨੋ, ਵਡਭਾਗੇ ਹਾਂ। ਅੱਜ ਅੱਸੂ ਦੇ ਮਹੀਨੇ ਦੀ ਸੰਗਰਾਂਦ ਆਰੰਭ ਹੋਈ ਹੈ। ਪਾਤਸ਼ਾਹ ਜੀ ਸਾਰਿਆਂ ਵਾਸਤੇ ਸੁੱਖ, ਸ਼ਾਂਤੀ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸਾਰੇ ਘਰਾਂ ਦੇ ਵਿੱਚ ਖੁਸ਼ੀਆਂ ਖੇੜੇ ਬਣੇ ਰਹਿਣ ਤੇ ਗੁਰੂ ਦੇ ਨਾਲ ਪਿਆਰ ਬਣਿਆ ਰਵੇ। ਸੋ ਅੱਜ ਦਾ ਜੋ ਸ਼ਬਦ ਵਿਚਾਰ ਦੇ ਅਧੀਨ ਹੈ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਬੜੇ ਹੀ ਪਿਆਰ ਦੇ ਨਾਲ ਇਸ ਮਹੀਨੇ ਦਾ ਦ੍ਰਿਸ਼ਟਾਂਤ ਲੈ ਕਰਕੇ ਸਮਝਾਉਣ ਦਾ ਉਪਰਾਲਾ ਕੀਤਾ ਹੈ। ਆਸੁਨ ਪ੍ਰੇਮ ਉਮਾਹੜਾ, ਕਿਉ ਮਿਲੀਏ ਹਰਿ ਜਾਏ। ਆਸੁਨ ਦਾ ਅਰਥ ਹੈ ਅੱਸੂ ਦਾ ਮਹੀਨਾ, ਉਮਾਹੜਾ ਉਛਾਲਾ, ਇੱਕ ਖਿੱਚ। ਜਾਏ ਦਾ ਅਰਥ ਹੈ ਜਾ ਕੇ, ਕਿਉਂ, ਕਿਵੇਂ, ਕਿਸ ਤਰੀਕੇ ਨਾਲ।
ਪਾਤਸ਼ਾਹ ਜੀ ਨੇ 12 ਮਾਹ ਦੀ ਬਾਣੀ ਆਤਮਾ ਤੇ ਪਰਮਾਤਮਾ ਨੂੰ ਮੁੱਖ ਰੱਖ ਕੇ ਉਚਾਰਨ ਕੀਤੀ ਹੈ। ਸਾਹਿਬ ਜੀ ਕਿਰਪਾ ਕਰਦੇ ਨੇ, ਹੇ ਮਾਂ, ਭਾਦਰੋਂ ਦੇ ਮਹੀਨੇ ਘੁੰਮੇ ਦੇ ਤਰਕਾਟੇ ਲੰਘਣ ਕਰਕੇ, ਕਿਉਂਕਿ ਭਾਦੋਂ ਦਾ ਮਹੀਨਾ ਬਹੁਤ ਤਪਸ਼ ਵਾਲਾ ਹੈ, ਕਦੇ ਮੀਂਹ ਆ ਗਿਆ, ਕਦੇ ਹਨੇਰੀ ਆ ਗਈ, ਕਦੇ ਗਰਮੀ ਲੱਗ ਗਈ, ਕਦੇ ਘਬਰਾਹਟ ਹੋਣ ਲੱਗ ਪਈ। ਕਹਿੰਦੇ ਇਹੋ ਜਿਹਾ ਮਹੀਨਾ ਲੰਘਣ ਕਰਕੇ ਹੁਣ ਅਸੂ ਮਹੀਨੇ ਦੀ ਮਿੱਠੀ ਮਿੱਠੀ ਰੁੱਤ ਅੰਦਰ ਆਈ ਹੈ ਤੇ ਇਸ ਰੁੱਤ ਦੇ ਵਿੱਚ ਮੇਰੇ ਅੰਦਰ ਇੱਕ ਉਛਾਲਾ ਆਇਆ ਹੈ ਆਪਣੇ ਪ੍ਰਭੂ ਪਤੀ ਨੂੰ ਮਿਲਾਪ ਦਾ, ਮਾਲਕ ਦੇ ਨਾਲ ਮਿਲਣ ਦਾ। ਕਿਉਂਕਿ ਜਦੋਂ ਮਨ ਟਿਕੇਗਾ, ਮਨ ਥਿਰ ਹੋਵੇਗਾ, ਉਦੋਂ ਹੀ ਕਿਸੇ ਦੇ ਨਾਲ ਪਿਆਰ ਜਤਾਇਆ ਜਾ ਸਕਦਾ ਹੈ, ਪਿਆਰ ਦੇ ਬਾਰੇ ਸੋਚਿਆ ਜਾ ਸਕਦਾ ਹੈ। ਜਿੰਨਾ ਚਿਰ ਕੋਈ ਕਲਪਿਆ ਪਿਆ ਹੈ, ਤਦ ਤੱਕ ਉਹਦਾ ਪਿਆਰ ਕੋਈ ਮਹੱਤਤਾ ਨਹੀਂ ਰੱਖਦਾ। ਸੋ ਜਦੋਂ ਪਾਤਸ਼ਾਹ ਜੀ ਕਹਿੰਦੇ ਨੇ ਦਿਨ ਫਿਰੇ ਰੁੱਤ ਫਿਰੀ, ਹੁਣ ਅੱਗੇ ਇੱਕ ਚਾਅ ਹੈ ਕਿ ਜਿਹੜੀ ਰੁੱਤ ਆ ਰਹੀ ਹੈ ਇਹ ਬਹੁਤ ਸੋਹਣੀ ਹੈ, ਸੁਹਾਵਣੀ ਹੈ। ਉਹ ਸੋਹਣੀ ਸੁਹਾਵਣੀ ਰੁੱਤ ਦੇ ਵਿੱਚ ਪਰਮਾਤਮਾ ਦੇ ਨਾਲ ਮਿਲਣ ਦਾ ਚਾਅ ਉੱਠ ਰਿਹਾ ਹੈ ਤੇ ਇੱਕ ਅਰਦਾਸ ਕਰਦੇ ਨੇ ਕਿ ਸਿੱਖਾ, ਤੂੰ ਵੀ ਇਹ ਅਰਦਾਸ ਕਰ, ਆਸਣ ਪ੍ਰੇਮ ਉਮਾਹੜਾ ਕਿਉ ਮਿਲੀਏ ਹਰ ਜਾਏ, ਕਿ ਮਾਲਕਾ ਕਿਰਪਾ ਕਰ, ਮੈਂ ਕਿਸ ਤਰੀਕੇ ਨਾਲ ਉਸ ਦਾਤੇ ਦੇ ਨਾਲ ਮਿਲਾਂ, ਮੇਰਾ ਮਿਲਾਪ ਕਿਵੇਂ ਹੋਵੇ। ਮਿਲਾਪ ਵਾਸਤੇ ਸੰਸਾਰ ਦੇ ਵਿੱਚ ਗੁਰਮੁਖ ਜਨ ਨੇ, ਜਿਨ੍ਹਾਂ ਨਾ ਵਿਸਰੇ ਨਾਮ ਸੇ ਕਿਨੇਹਿਆ, ਭੇਤ ਨਾ ਜਾਣੋ ਮੂਲ ਸਾਈਂ ਜੇਹਿਆ। ਪਾਤਸ਼ਾਹ ਜੀ ਕਹਿੰਦੇ ਜਿਨ੍ਹਾਂ ਨੇ ਸਦਾ ਨਾਮ ਨੂੰ ਚੇਤੇ ਰੱਖਿਆ, ਉੱਠਦਿਆਂ ਬੈਠਦਿਆਂ ਜਪਦੇ ਰਹਿੰਦੇ ਨੇ, ਸਦਾ ਹੀ ਅਕਾਲ ਪੁਰਖ ਦੇ ਪਿਆਰ ਭਾਵਨੀ ਦੇ ਵਿੱਚ ਰਹਿੰਦੇ ਨੇ। ਜਦੋਂ ਉਹਨਾਂ ਦੀ ਸੰਗਤ ਕਰਾਂਗੇ, ਉਹਨਾਂ ਦੇ ਕੋਲੇ ਬੈਠਾਂਗੇ, ਮਨ ਦੇ ਅੰਦਰ ਇੱਕ ਚੜ੍ਹਦੀ ਕਲਾ ਆਵੇਗੀ, ਇੱਕ ਖਿੱਚ ਆਵੇਗੀ ਕਿ ਪ੍ਰਭੂ ਪਰਮਾਤਮਾ ਦੇ ਨਾਲ ਸਾਡੀ ਵੀ ਸਾਂਝ ਪੈ ਜਾਵੇ, ਅਸੀਂ ਵੀ ਉਹਦੇ ਵਰਗੇ ਹੋ ਜਾਈਏ। ਕਿਉਂਕਿ ਉਹਦੀ ਭਾਸ਼ਾ ਬੜੀ ਮਿੱਠੀ ਹੈ, ਭਾਖਿਆ ਭਾਉ ਅਪਾਰ। ਉਹ ਬੋਲਦਾ ਬਹੁਤ ਮਿੱਠਾ ਹੈ, ਉਹਦੇ ਕੋਲੇ ਪ੍ਰੇਮ ਬਹੁਤ ਹੈ। ਸਾਡੇ ਕੋਲੇ ਪ੍ਰੇਮ ਦੀ ਘਾਟ ਹੈ, ਸਾਡੇ ਕੋਲੇ ਬੋਲੀ ਦੀ ਘਾਟ ਹੈ। ਇਸ ਕਰਕੇ ਅਸੀਂ ਉਹ ਦਾਤੇ ਦੀ ਸੰਗਤ ਕਰਨੀ ਹੈ। ਭਾਖਿਆ ਭਾਉ ਅਪਾਰ, ਆਖੇ ਮੰਗੇ ਦੇ ਦੇ, ਦਾਤ ਕਰੇ ਦਾਤਾਰ। ਉਹਦੀ ਬੋਲੀ ਮਿੱਠੀ ਹੈ, ਉਹਦੇ ਨਾਲ ਪਿਆਰ, ਉਹਦੀ ਬੋਲੀ 'ਚ ਪਿਆਰ ਬਹੁਤ ਹੈ, ਉਹ ਦਾਤਾਂ ਬਹੁਤ ਦਿੰਦਾ ਹੈ। ਤੇ ਜਿਹੜਾ ਦਾਤਾਂ ਵੀ ਦਵੇ, ਪਿਆਰ ਵੀ ਕਰੇ, ਤੇ ਬੋਲੇ ਵੀ ਬੜਾ ਮਿੱਠਾ, ਫਿਰ ਉਹਦਾ ਖਹਿੜਾ ਥੋੜ੍ਹੀ ਛੱਡਣਾ ਚਾਹੀਦਾ, ਉਹਦੇ ਨਾਲੋਂ ਵਿਛੜਨਾ ਥੋੜ੍ਹੀ ਚਾਹੀਦਾ ਹੈ। ਦੁਨੀਆ ਅਵਗੁਣ ਵੇਖਦੀ ਏ, ਉਹ ਗੁਣ ਵੇਖਦਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥਕੀ ਜੀ, ਉਹ ਕਦੇ ਨਾ ਬੋਲੇ ਕੌਰਾ। ਕੌੜਾ ਬੋਲ ਨਾ ਜਾਣੇ ਪੂਰਨ ਭਗਵਾਨੇ, ਅਵਗੁਣ ਕੋ ਨਾ ਚਿਤਾਰੇ। ਦੁਨੀਆ ਦੇ ਸਾਹਮਣੇ ਤੁਸੀਂ 99 ਗੁਣ ਕਰ ਲਓ ਤੇ ਇੱਕ ਅਵਗੁਣ ਕਰ ਲਓ, 99 ਗੁਣ ਖੂਹ ਖਾਤੇ ਪੈ ਜਾਣਗੇ ਤੇ ਇੱਕ ਅਵਗੁਣ ਦੁਨੀਆ ਲੈ ਕੇ ਤੁਹਾਨੂੰ ਮਸ਼ਹੂਰ ਕਰ ਦੇਗੀ ਕਿ ਇਹ ਅਵਗੁਣੀ ਹੈ। ਪਰ ਪਰਮਾਤਮਾ ਦੇ ਦਰ ਤੇ 99 ਜੇ ਅਵਗੁਣ ਵੀ ਕਰ ਲਏ, ਇੱਕ ਗੁਣ ਕਰ ਲਿਆ, ਤੇ ਦਾਤੇ ਨੇ ਉਸ ਇੱਕ ਗੁਣ ਦੇ ਨਾਲ ਸਾਨੂੰ ਸੱਜਣ ਠੱਗ ਤੋਂ ਭਾਈ ਸੱਜਣ ਬਣਾ ਦੇਣਾ, ਭੂਮੀਏ ਚੋਰ ਤੋਂ ਭਾਈ ਭੂਮੀਆ ਬਣਾ ਦੇਣਾ, ਕੌਡੇ ਰਾਖਸ਼ ਤੋਂ ਭਾਈ ਕੌਡਾ ਬਣਾ ਦੇਣਾ, ਵਲੀ ਕੰਧਾਰੀ ਤੋਂ ਭਾਈ ਵਲੀ ਕੰਧਾਰੀ ਬਣਾ ਦੇਣਾ। ਕਿਉਂਕਿ ਗੁਰੂ ਅਵਗੁਣ ਨਹੀਂ ਦੇਖਦਾ, ਗੁਰੂ ਗੁਣ ਦੇਖਦਾ ਹੈ, ਗੁਰੂ ਪਿਆਰ ਵੇਖਦਾ ਹੈ। ਤੇ ਜਦੋਂ ਪਿਆਰ ਆਉਂਦਾ ਹੈ ਉਦੋਂ ਉਛਾਲਾ ਆਉਂਦਾ ਹੈ, ਤੇ ਉਹ ਉਛਾਲਾ ਹੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਨੂੰ ਜੋੜ ਜਾਂਦਾ ਹੈ, ਉਹਦੇ ਨਾਲ ਪ੍ਰੇਮ ਬਣਾ ਜਾਂਦਾ ਹੈ। ਤੇ ਮਾਲਕ ਜੀ ਕਿਰਪਾ ਕਰਦੇ ਨੇ, ਆਸਨ ਪ੍ਰੇਮ ਉਮਾਹੜਾ, ਕਿਉ ਮਿਲੀਏ ਹਰ ਜਾਏ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਣ ਮਿਲਾਵੇ ਮਾਏ। ਕਹਿੰਦੇ ਹੇ ਮਾਂ, ਮੇਰੇ ਮਨ ਦੇ ਵਿੱਚ, ਤਨ ਸਰੀਰ ਦੇ ਵਿੱਚ, ਘਣੀ ਦਾ ਅਰਥ ਹੈ ਬਹੁਤ ਜ਼ਿਆਦੀ, ਮੇਰੇ ਮਨ ਦੇ ਵਿੱਚ, ਤਨ ਦੇ ਵਿੱਚ ਪ੍ਰਭੂ ਦੇ ਦਰਸ਼ਨਾਂ ਵਾਸਤੇ ਬੜੀ ਘਣੀ ਪਿਆਸ ਲੱਗੀ ਹੋਈ ਹੈ। ਬਸ ਹੁਣ ਕੋਈ ਆ ਕੇ ਮੈਨੂੰ ਮਿਲਾ ਦੇਵੇ। ਕੌਣ ਮਿਲਾਵੇ? ਕਹਿੰਦੇ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੇ ਆਪ ਵੇਚਾਈ। ਕੋਈ ਆ ਕੇ ਮੈਨੂੰ ਮੇਲ ਦਵੇ ਉਸ ਮਾਲਕ ਦੇ ਨਾਲ, ਮੈਂ ਆਪਣਾ ਆਪ ਉਹਦੇ ਅੱਗੇ ਅਰਪਣ ਕਰ ਦੇਵਾਂ, ਆਪਣਾ ਆਪ ਉਹਨੂੰ ਚੜ੍ਹਾ ਦੇਵਾਂ ਭੇਟਾ ਦੇ ਵਜੋਂ। ਕਿਹਨੂੰ? ਜਿਹੜਾ ਮੇਰੇ ਪ੍ਰੀਤਮ ਦੇ ਨਾਲ ਮਿਲਾ ਦੇਵੇ। ਕੋਈ ਜਨ ਹਰ ਸਿਉ ਦੇਵੇ ਜੋਰ, ਚਰਨ ਗਹੂੰ ਪਕੂੰ ਸੁਭ ਰਸਨਾ, ਦੀਜੇ ਪ੍ਰਾਨ ਅਕੋਰ। ਜਿਹੜਾ ਮੈਨੂੰ ਮੇਰੇ ਮਾਲਕ ਦੇ ਨਾਲ ਮਿਲਾ ਦੇਵੇ, ਮੈਂ ਉਹਦੇ ਪ੍ਰਤੀ ਮਿੱਠੇ ਬੋਲ ਬੋਲਾਂ, ਉਹਦੇ ਪ੍ਰਤੀ ਸ਼ਰਧਾ ਭਾਵਨਾ ਦੇ ਬੋਲ ਬੋਲ ਕੇ ਆਪਣਾ ਆਪ ਉਹਦੇ ਅੱਗੇ ਅਰਪਣ ਕਰ ਦੇਵਾਂ। ਮਨ ਤਨ ਪਿਆਸ ਦਰਸ਼ਨ ਘਣੀ, ਕੋਈ ਆਨ ਮਿਲਾਵੇ ਮਾਏ। ਪਰ ਕੋਈ ਸੱਚਾ ਹੋਵੇ ਜਿਹੜਾ ਸੱਚੀ ਮੁੱਚੀ ਮਿਲਾ ਜਾਵੇ, ਕਿਤੇ ਕਿਰਾਏ ਨਾ ਪਾ ਜਾਵੇ। ਆਹ ਸੰਸਾਰ 'ਚ ਭਾਗਾਂ ਵਾਲੇ ਉਹ ਕਿਰਾਏ ਪਾਉਣ ਵਾਲੇ ਬਹੁਤ ਨੇ, ਪਰ ਕੋਈ ਗੁਰਮੁਖ ਜਨ ਨੇ ਭਾਗਾਂ ਵਾਲੇ ਸੰਤ ਮਿਲੇ ਕਿ ਸੁਣੀਏ ਕਹੀਏ, ਮਿਲੇ ਅਸੰਤ ਮਸਤ ਕਰ ਰਹੀਏ। ਬਾਬਾ ਬੋਲਣਾ ਕਿਆ ਕਹੀਏ, ਜੈਸੇ RAM ਨਾਮ ਰਵ ਰਹੀਏ।
ਪਾਤਸ਼ਾਹ ਜੀ ਭਗਤ ਕਬੀਰ ਸਾਹਿਬ ਜੀ ਕਿਰਪਾ ਕਰਦੇ, ਕੋਈ ਗੁਰਮੁਖ ਜਨ ਮਿਲੇ ਤੇ ਉਹਦੇ ਨਾਲ ਬੈਠ ਕੇ ਆਪਣੇ ਮਨ ਦੀਆਂ ਗੁੱਝੀਆਂ ਗੱਲਾਂ ਕਰਿਆ ਕਰ। ਤੇ ਜੇ ਕੋਈ ਅਸੰਤ ਮਿਲ ਜਾਵੇ, ਕੋਈ ਟੁੱਟਾ ਹੋਇਆ ਮਿਲ ਜਾਏ, ਤੇ ਕਹਿੰਦੇ ਉਹਦੇ ਤੋਂ ਚੁੱਪ ਕਰਕੇ ਬੈਠਾ ਰਹਿ। ਤੇ ਫਿਰ ਕਹਿੰਦੇ ਨੇ ਕਰੀਏ ਕੀ? ਕਹਿੰਦੇ ਉਹਨਾਂ ਨਾਲ ਬੋਲ ਜਿਨ੍ਹਾਂ ਨਾਲ ਬੋਲ ਕੇ ਪਰਮਾਤਮਾ ਨਾਲ ਸਾਂਝ ਪੈ ਜਾਵੇ। ਸੰਤ ਮਿਲੇ ਕਿ ਸੁਣੀਏ ਕਹੀਏ, ਮਿਲੇ ਅਸੰਤ ਮਸਟ ਕਰ ਰਹੀਏ। ਬਾਬਾ ਬੋਲਣਾ ਕਿਆ ਕਹੀਏ, ਜੈਸੇ RAM ਨਾਮ ਰਵ ਰਹੀਏ। ਉਹਨਾਂ ਨਾਲ ਬੋਲ ਜਿਨ੍ਹਾਂ ਨਾਲ ਬੋਲ ਕੇ ਰੱਬ ਦੇ ਨਾਲ ਸਾਂਝ ਪੈ ਜਾਵੇ, ਜਿਨ੍ਹਾਂ ਨਾਲ ਬੋਲ ਕੇ ਇੱਕ ਮਿੱਕ ਹੋ ਜਾਵੇ। ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾਏ। ਕਹਿੰਦੇ ਇਹ ਜਦੋਂ ਮਨ ਚੋਂ ਅਰਦਾਸ ਨਿਕਲੀ ਤੇ ਪਤਾ ਲੱਗਿਆ ਸੰਤ ਜਨ, ਗੁਰਮੁਖ ਜਨ, ਪਰਮਾਤਮਾ ਦੇ ਪਿਆਰੇ ਇਸ ਪ੍ਰੇਮ ਵਧਾਉਣ ਵਿੱਚ ਸਹਾਇਤਾ ਕਰ ਸਕਦੇ ਨੇ। ਜਿਨ੍ਹਾਂ ਨੇ ਆਪ ਜਪਿਆ ਉਹ ਜਪਾ ਸਕਦੇ ਨੇ, ਜਿਨ੍ਹਾਂ ਨੇ ਆਪਣੇ ਆਪ ਨੂੰ ਜੋੜਿਆ ਹੈ ਉਹ ਜੋੜ ਸਕਦੇ ਨੇ। ਆਪ ਜਪੇ ਅਵਰਾ ਨਾਮ ਜਪਾਵੇ ਵਾਲੀ ਅਵਸਥਾ ਵਾਲੇ ਦੂਜਿਆਂ ਨੂੰ ਵੀ ਇਸ ਮਾਰਗ ਤੇ ਤੋਰ ਦਿੰਦੇ ਨੇ। ਇਹ ਸੁਣ ਕੇ ਕਹਿੰਦੇ ਫਿਰ ਮੇਰੇ ਮਨ ਦੇ ਵਿੱਚ ਖਿੱਚ ਪਈ, ਸੰਤ ਸਹਾਈ ਪ੍ਰੇਮ ਕੇ ਹਉ ਤਿਨ ਕੇ ਲਾਗਾ ਪਾਏ। ਜਿਹੜੇ ਗੁਰਮੁਖ ਜਨ ਪਰਮਾਤਮਾ ਦੇ ਨਾਲ ਪਿਆਰ ਕਰਨ ਵਾਲੇ ਨੇ, ਮੈਂ ਵੀ ਉਹਨਾਂ ਦੀ ਸੰਗਤ ਦੇ ਵਿੱਚ ਜਾ ਕੇ ਬੈਠਾ। ਵੇਨ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਕਹਿੰਦੇ ਹੇ ਮਾਂ, ਪ੍ਰਭੂ ਤੋਂ ਬਿਨਾਂ ਸੁੱਖ ਆਨੰਦ ਨਹੀਂ ਮਿਲ ਸਕਦਾ, ਕਿਉਂਕਿ ਸੁੱਖ ਆਨੰਦ ਦੀ ਹੋਰ ਕੋਈ ਥਾਂ ਹੈ ਹੀ ਨਹੀਂ। ਸੂਖ ਤਿਸੇ ਪੇ ਆਖੀਏ, ਦੂਖ ਤਿਸੇ ਪੇ ਆਖੀਏ, ਸੂਖ ਜਿਸੇ ਹੀ ਪਾਸ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਸੁੱਖ ਦੁੱਖ ਉਹਨਾਂ ਕੋਲੇ ਜਾ ਕੇ ਦੱਸੀਂ ਜਿਨ੍ਹਾਂ ਦੇ ਕੋਲੇ ਸੁੱਖ ਹੋਵੇ, ਤੇ ਜਿਹੜੇ ਆਪ ਦੁਖੀ ਨੇ ਉਹ ਤੈਨੂੰ ਸੁਖੀ ਕਿੱਥੋਂ ਕਰ ਦੇਣਗੇ। ਦੁੱਖ ਤਿਸੇ ਪੇ ਆਖੀਏ, ਸੂਖ ਜਿਸੇ ਹੀ ਪਾਸ। ਆਪਣੇ ਦੁੱਖ ਉਹਨਾਂ ਕੋਲੇ ਜਾ ਕੇ ਰੋ ਜਿਨ੍ਹਾਂ ਦੇ ਕੋਲੇ ਸਦੀਵੀ ਸੁੱਖ ਨੇ, ਤੇ ਸੁੱਖ ਪਰਮਾਤਮਾ ਤੋਂ ਬਗੈਰ ਹੋਰ ਕਿਸੇ ਕੋਲੇ ਨਹੀਂ, ਕਿਉਂਕਿ ਸੰਸਾਰ ਦੁੱਖਾਂ ਦੇ ਨਾਲ ਭਰਿਆ ਪਿਆ ਹੈ। ਇੱਥੇ ਜਿੰਨਾ ਚਿਰ ਮਨੁੱਖਤਾ ਚੱਲਦੀ ਹੈ, ਜਿੰਨਾ ਚਿਰ ਸਵਾਸ ਚੱਲਦੇ ਨੇ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਪਾਤਸ਼ਾਹ ਜੀ ਕਹਿੰਦੇ ਜਿੰਨਾ ਚਿਰ ਇਹ ਸੰਸਾਰ ਦੇ ਵਿੱਚ ਅਸੀਂ ਵਿਚਰਦੇ ਹਾਂ, ਦੁੱਖ ਤੇ ਸੁੱਖ ਸਾਡੇ ਨਾਲ ਹੀ ਚੱਲਦੇ ਰਹਿੰਦੇ ਨੇ। ਸੋ ਇਸ ਕਰਕੇ ਬਹੁਤਾ ਰੌਲਾ ਪਾਉਣ ਦੀ ਲੋੜ ਨਹੀਂ। ਨਾਨਕ ਬੋਲਣ ਝੱਖਣਾ, ਦੁੱਖ ਸੁੱਖ, ਸੁੱਖ ਛੱਡ ਮੰਗੀਏ, ਦੁੱਖ ਛੱਡ ਮੰਗੀਏ ਸੁੱਖ, ਨਾਨਕ ਬੋਲਣ ਝੱਖਣਾ, ਦੁੱਖ ਛੱਡ ਮੰਗੀਏ ਸੁੱਖ, ਸੁੱਖ ਦੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਪਾਤਸ਼ਾਹ ਕਹਿੰਦੇ ਇਹ ਤਾਂ ਚੱਲਦੇ ਹੀ ਰਹਿਣੇ ਨੇ, ਸੁੱਖ ਵੀ ਆਉਣਾ ਹੈ, ਦੁੱਖ ਵੀ ਆਉਣਾ ਹੈ। ਇਹਨਾਂ ਦਾ ਬਹੁਤਾ ਰੌਲਾ ਪਾਉਣ ਦੇ ਨਾਲ ਇਹ ਘਟ ਨਹੀਂ ਜਾਣੇ ਤੇ ਬਹੁਤਾ ਉਛਲਣ ਦੇ ਨਾਲ ਇਹ ਵੱਧ ਨਹੀਂ ਜਾਣੇ। ਜੋ ਵੀ ਆਇਆ ਹੈ ਉਹਨੂੰ ਸਹਿਣਸ਼ੀਲਤਾ ਦੇ ਨਾਲ ਸਵੀਕਾਰ ਕਰ ਤੇ ਅਰਦਾਸ ਕਰ, ਮਾਲਕਾ ਦੁੱਖਾਂ ਚੋਂ ਛੇਤੀ ਕੱਢ ਦੇ ਤੇ ਸੁੱਖਾਂ ਦੇ ਵਿੱਚ ਲੈ ਜਾ। ਕੋਈ ਵੀ ਚੀਜ਼ ਪੱਕੀ ਟਿਕੀ ਨਹੀਂ ਰਹਿੰਦੀ, ਦੁੱਖ ਵੀ ਆਉਂਦੇ ਨੇ ਤੇ ਸੁੱਖ ਵੀ ਆਉਂਦੇ ਨੇ। ਬਿਨ ਪ੍ਰਭ ਕਿਉ ਸੁਖ ਪਾਈਏ, ਦੂਜੀ ਨਾਹੀ ਜਾਏ। ਪ੍ਰਭੂ ਤੋਂ ਬਗੈਰ ਹੋਰ ਕੋਈ ਜਗ੍ਹਾ ਨਹੀਂ ਜਿੱਥੋਂ ਸੁੱਖ ਮਿਲ ਸਕੇ। ਜਿਨੀ ਚਾਖਿਆ ਪ੍ਰੇਮ ਰਸ, ਸੇ ਤ੍ਰਿਪਤ ਰਹੇ ਅਘਾਏ। ਕਹਿੰਦੇ ਜਿਨ੍ਹਾਂ ਵਡਭਾਗੀਆਂ ਨੇ ਪ੍ਰਭੂ ਪਿਆਰ ਦਾ ਸਵਾਦ ਇੱਕ ਵਾਰੀ ਚੱਖ ਲਿਆ, ਉਹਨਾਂ ਨੂੰ ਮਾਇਆ ਦੇ ਸਵਾਦ ਭੁੱਲ ਜਾਂਦੇ ਨੇ, ਉਹ ਤ੍ਰਿਸ਼ਨਾ ਵਾਲੇ ਪਾਸਿਓਂ ਰੱਜ ਜਾਂਦੇ ਨੇ, ਉਹ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਇੱਕ ਮਿੱਕ ਹੋ ਜਾਂਦੇ ਨੇ। ਆਪ ਤਿਆਗ ਬੇਨਤੀ ਕਰਹਿ, ਲੇਹੁ ਪ੍ਰਭੂ ਲੜ ਲਾਏ। ਕਹਿੰਦੇ ਆਪਾ ਭਾਵ ਛੱਡ ਕੇ ਉਹ ਸਦਾ ਅਰਦਾਸਾਂ ਕਰਦੇ ਨੇ ਕਿ ਹੇ ਪ੍ਰਭੂ, ਸਾਨੂੰ ਆਪਣੇ ਲੜ ਲਾਈ ਰੱਖ, ਸਾਨੂੰ ਆਪਣੇ ਨਾਲ ਜੋੜ ਲੈ। ਜੋ ਹਰ ਕੰਤ ਮਿਲਾਈਆਂ, ਸੇ ਵਿਛੜ ਕਤੇ ਨਾ ਜਾਏ। ਜਿਸ ਜੀਵ ਇਸਤਰੀ ਨੂੰ ਪ੍ਰਭੂ ਨੇ ਆਪਣੇ ਨਾਲ ਮਿਲਾ ਲਿਆ, ਉਸ ਮਿਲਾਪ ਵਿੱਚੋਂ ਵਿਛੋੜਾ ਕਦੇ ਨਹੀਂ ਹੁੰਦਾ। ਉਹ ਸਦਾ ਵਾਸਤੇ ਜੁੜ ਗਏ, ਉਹਨਾਂ ਦਾ ਵਿਛੋੜਾ ਕਦੇ ਨਹੀਂ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸ਼ਰਨਾਏ। ਪਾਤਸ਼ਾਹ ਜੀ ਕਹਿੰਦੇ ਹੇ ਨਾਨਕ, ਉਸ ਨੂੰ ਨਿਸ਼ਚਾ ਆ ਜਾਂਦਾ ਏ ਕਿ ਸਦੀਵੀ ਸੁੱਖ ਵਾਸਤੇ ਪ੍ਰਭੂ ਦੀ ਸ਼ਰਨ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ। ਉਹ ਪ੍ਰਭੂ ਪਰਮਾਤਮਾ ਹੀ ਹੈ ਜੋ ਸਾਰਿਆਂ ਨੂੰ ਸੁੱਖਾਂ ਦੇ ਨਾਲ ਨਿਵਾਜਦਾ ਹੈ। ਅਸੂ ਸੁਖੀ ਵਸੰਦੀਆਂ, ਜਿਨ੍ਹਾਂ ਮਿਆ ਹਰਿ ਰਾਏ। ਕਹਿੰਦੇ ਉਹ ਪ੍ਰਭੂ ਦੀ ਸ਼ਰਨ ਪਈ ਰਹਿੰਦੀ ਹੈ ਜੀਵ ਆਤਮਾ। ਅਸੂ ਦੀ ਮਿੱਠੀ ਮਿੱਠੀ ਰੁੱਤ ਦੇ ਵਿੱਚ ਉਹ ਜੀਵ ਇਸਤਰੀਆਂ ਸੁੱਖ ਵਿੱਚ ਵਸਦੀਆਂ ਨੇ, ਜਿਨ੍ਹਾਂ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਤੇ ਜਿਨ੍ਹਾਂ ਤੇ ਕਿਰਪਾ ਹੋ ਗਈ, ਉਹ ਸਦਾ ਹੀ ਚੜ੍ਹਦੀ ਕਲਾ ਦਾ ਜੀਵਨ ਬਤੀਤ ਕਰਦੇ ਹਨ। ਸੋ ਅਸੂ ਦਾ ਮਹੀਨਾ ਸਾਰਿਆਂ ਵਾਸਤੇ ਖੁਸ਼ੀਆਂ ਖੇੜਿਆਂ ਦੇ ਨਾਲ ਬਤੀਤ ਹੋਵੇ। ਸੋ ਬਾਣੀ ਬਾਣੇ ਦੇ ਧਾਰਨੀ ਹੋਈਏ, ਊੜੇ ਤੇ ਜੂੜੇ ਨੂੰ ਸੰਭਾਲੀਏ, ਆਪਣੇ ਆਪ ਨੂੰ ਸੰਭਾਲ ਕੇ, ਪੰਜਾਬ ਪੰਜਾਬੀਅਤ ਨੂੰ ਸੰਭਾਲ ਕੇ ਸਤਿਗੁਰਾਂ ਦੀ ਇਸ ਇਲਾਹੀ ਬਾਣੀ ਨੂੰ ਆਪਣੇ ਜੀਵਨ ਦਾ ਆਧਾਰ ਬਣਾਈਏ। ਬਾਣੀ ਦੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਰਹਿ ਜਾਂਦੀਆਂ ਨੇ। ਪਾਤਸ਼ਾਹ ਜੀ ਔਰ ਸੰਗਤ ਬਖਸ਼ਣਹਾਰ ਹੈ। ਜਿੰਨੇ ਵੀ ਗੁਰਮੁਖ ਪਿਆਰੇ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ ਕਰ ਦਿਆ ਕਰੋ, ਜਿਹਦੇ ਨਾਲ ਹੌਸਲਾ ਮਿਲਦਾ ਹੈ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ। ਸਮੂਹ ਸੰਗਤਾਂ ਦਾ ਧੰਨਵਾਦ। ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ।